ਨਗਰ ਦੇ ਨਗਰ ਜਿਹੜਾ ਹਤਿਆਸੀਕ ਨਗਰ ਹੈ ਔਰ ਇੱਕ ਤੁੰਨੰਗਰ ਨਗਰ ਤੇ ਟੂਵੰਡਾ ਦੇ ਵੀ ਜਿਹਦੀ ਹੱਥ ਬੜੀ ਆਪਸੇ ਵੱਟਾ ਸਾਂਝੀਆਂ ਨੇ ਤੇ ਉਸ ਨਗਰ ਤੇ ਆਈਆਂ ਪਹਿਲਾਂ ਵੀ ਆਉਂਦੇ ਰਹੇ ਆ ਅੱਜ ਸਾਡੇ ਸਤਜੋਗ ਫੌਜੀ ਸਾਹਿਬ ਲਈ ਬੜੇ ਸਤਜੋਗ ਨੇ ਉਹਨਾਂ ਦੇ ਗ੍ਰਹਿ ਵਿਖੇ ਬਿੱਟੂ ਜੀ ਕੋਲ ਆਏ ਆ ਸਾਰੇ ਪਾਰਟੀ ਦੇ ਜ਼ਿੰਮੇਵਾਰ ਸਜਣਾ ਨਾਲ ਮੁਲਾਕਾਤ ਕੀਆ ਜੋ ਮੌਜੂਦਾ ਹਾਲਾਤ ਨੇ ਜੋ ਜਿਸ ਤਰੀਕੇ ਨਾਲ ਭਾਜਪਾ ਦੀ ਤੇ ਆਮ ਆਦਮੀ ਸਰਕਾਰ ਦੀ ਜੋ ਕਾਰਗੁਜ਼ਾਰੀ ਰਹੀ ਹੈ ਉਹਦੇ ਬਾਰੇ ਚਰਚਾ ਵਾਹੂਈਆਂ ਨੇ ਔਰ ਲੋਕਾਂ ਦਾ ਇਹ ਮੰਨ ਪੜਿਆ ਕਿ ਜੋ ਐਂਟੀ ਲੋਕਾਂ ਦੀ ਪਾਲਿਸੀਆਂ ਨੇ ਉਹਨਾਂ ਨੂੰ ਕਿਵੇਂ ਲੋਕਾਂ ਦੇ ਮਸਲੇ ਉਹ ਕਿਵੇਂ ਹੱਲ ਹੋ ਸਕਦੇ ਆ ਉਹਨਾਂ ਨੂੰ ਉਜਾਗਰ ਕਰਕੇ ਨਾ ਸਰਕਾਰਾਂ ਦੀ ਫੇਲੀਅਰਸ ਔਰ ਜੋ ਪਹਿਲਾ ਸਾਡੇ ਵੇਲੇ ਜੋ ਚੰਗੇ ਕੰਮ ਹੋਏ ਆ ਉਹਦੇ ਬਾਰੇ ਅੱਜ ਪਸਤਾਨ ਸੂਰਤ ਤੇ ਜ਼ਿਕਰ ਹੋਇਆ ਸਰ ਪਿਛੇ ਜੇ ਭਾਜਪਾ ਜਿਹੜੇ ਸੰਗੀਤਵਾਰ ਇੱਥੇ ਪਹੁੰਚੇ ਸੀ ਕਿਸਾਨਾਂ ਵੱਲੋਂ ਬਹੁਤ ਵਿਰੋਧ ਕੀਤਾ ਗਿਆ ਸੀ ਉਹਨਾਂ ਦਾ ਚਲੋ ਇੱਕ ਆਜ ਭਾਦਾ ਕੰਮ ਹੈ ਜੀ ਵੋਟਾਂ ਮੰਗਣੀਆਂ ਮਗਰ ਅੱਜ ਮੈਂ ਇਹੀ ਮਹਿਸੂਸ ਕਰਦਾ ਕਿ ਦੇਖੋ ਪੰਜਾਬ ਦੀ ਜਿਹੜੀ ਰੀੜ ਦੀ ਹੱਡੀ ਹੈ ਨਾ ਜੀ ਉਹ ਖੇਤੀ ਆ 70% ਲੋਕ ਖੇਤੀ ਤੇ ਨਿਰਭਰ ਨੇ ਤੇ ਜੇ ਖੇਤੀ ਪ੍ਰਫੁੱਲਤ ਰਹੂਗੀ ਮਜ਼ਦੂਰ ਨੂੰ ਮਜ਼ਦੂਰੀ ਮਿਲਣੀ ਆ ਦੁਕਾਨਦਾਰ ਦੀ ਦੁਕਾਨ ਚੱਲਣੀ ਆ ਕਾਰੋਬਾਰਾਂ ਨੇ ਨੂੰ ਕਾਰੋਬਾਰ ਬੈਸ ਮਗਰ ਜੇ ਕਿਸਾਨੀ ਖਤਰੇ ਚ ਪੈ ਗਈ ਤੇ ਆਟੋਮੈਟਿਕਲੀ ਪੰਜਾਬ ਖਤਰੇ ਚ ਔਰ ਇਸ ਗੱਲ ਨੂੰ ਭਾਜਪਾ ਜਾਂ ਆਮ ਆਦਮੀ ਪਾਰਟੀ ਦੀ ਸਰਕਾਰਾਂ ਨਹੀਂ ਸਮਝ ਪਈਆਂ ਦੋਵੇਂ ਸਰਕਾਰਾਂ ਨੇ ਕੇਜਰੀਵਾਲ ਨੇ ਵੀ ਔਰ ਮੋਦੀ ਸਾਹਿਬ ਨੇ ਵੀ ਦੋਵਾਂ ਨੇ ਕਿਹਾ ਸੀ ਕਿ ਐਮਐਸਪੀ ਅਸੀਂ ਲਾਗੂ ਕਰਾਂਗੇ ਇਹ ਕਹਿੰਦੇ ਸੀ ਆਪ ਵਾਲੇ ਕਹਿੰਦੇ ਜੇ ਸੈਂਟਰ ਨੇ ਨਹੀਂ ਕੀਤੀ ਅਸੀਂ ਕਰਾਂਗੇ ਤੇ ਉਹ ਕਹਿੰਦੇ ਜੇ ਇਹਨਾਂ ਨੇ ਨਹੀਂ ਕੀਤੀ ਅਸੀਂ ਕਰਾਂਗੇ ਮਗਰ ਅਖੀਰ 'ਚ ਕੀ ਆਜ ਤੱਕ ਐਮਐਸਪੀ ਨਹੀਂ ਮਿਲਦੀ ਕਿਸਾਨ ਅੱਜ ਵੀ ਬਾਰਡਰਾਂ ਤੇ ਬੈਠੇ ਆਜ ਵੀ ਕਿਸਾਨਾਂ ਨੂੰ ਝਿੰਦ ਕੀਤਾ ਜਾ ਰਿਹਾ 750 ਪਹਿਲਾਂ ਹੋਏ ਹੁਣ ਵੀ ਛੁੱਪ ਕਰਨ ਤੇ ਗੋਲੀ ਲੱਗੀ ਔਰ ਇਹੀ ਕਾਰਨ ਹੈ ਕਿ ਕਿਸਾਨ ਕਹਿੰਦੇ ਜੇ ਦੇਸ਼ ਦਾ ਅੰਨ ਦਾਤਾ ਦੇਸ਼ ਦੀ ਰਾਜਧਾਨੀ ਤੇ ਨਹੀਂ ਜਾ ਸਕਦਾ ਫਿਰ ਜਿਹੜੇ ਉਹਨਾਂ ਨੂੰ ਰਾਜਧਾਨੀ ਤੋਂ ਜਾਣ ਤੇ ਸ਼ਾਂਤਮਈ ਤਰੀਕੇ ਨਾਲ ਰੋਕਦੇ ਸਨ ਫਿਰ ਉਹ ਕਹਿੰਦੇ ਕਿ ਸਾਡੇ ਪਿੰਡ ਵੀ ਨਾ ਬੜੀ ਔਰ ਅੱਜ ਹਜ਼ਾਰ ਹਜ਼ਾਰ ਪੁਲਿਸ ਵਾਲਾ ਲਾ ਕੇ ਗੱਲ ਦਾ ਜਵਾਬ ਨਹੀਂ ਦੇਣਾ ਕਿਸੇ ਦਾ ਹਰ ਜਗ੍ਹਾ ਕਿਸਾਨ ਨੂੰ ਜਿਹਦਾ ਵੈਸੇ ਤਾਂ ਇਹ ਸਟੇਜਾਂ ਤੇ ਚੜ ਕੇ ਆਪ ਵਾਲੇ ਤੇ ਮੋਦੀ ਸਾਹਿਬ ਜੈ ਜਵਾਨ ਜੈ ਕਿਸਾਨ ਦੀ ਧਾਰੀ ਲਾਉਂਦੇ ਆ ਮਗਰ ਜਿੱਥੇ ਗੱਲ ਆ ਜਾਂਦੀ ਆ ਉਹਨਾਂ ਦੇ ਭਲੇ ਦੀ ਖੇਤ ਮਜ਼ਦੂਰ ਤੇ ਜਾਂ ਕਿਸਾਨਾਂ ਦੀ ਉੱਥੇ ਫੇਰ ਪੁਲਿਸ ਲਾ ਕੇ ਉਹਨਾਂ ਦੇ ਪ੍ਰੋਗਰਾਮ ਕਰਾਏ ਜਾਂਦੇ ਜਾਂ ਉਹਨਾਂ ਦੇ ਡਾਂਗਾ ਜਾਂ ਗੋਲੀਆਂ ਚਲਾਈਆਂ ਜਾਂਦੀਆਂ ਸੋ ਇਹ ਮੁੱਦੇ ਨੇ ਲੋਕਾਂ ਦੇ ਔਰ ਮੈਂ ਸਮਝਦਾ ਪਿਛਲੇ ਆ 2.5 ਸਾਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਪੰਜਾਬ ਵਾਸਤੇ ਵੀ ਆ ਇਸ ਹਲਕੇ ਵਾਸਤੇ ਵੀ ਕੋਈ ਕੰਮ ਨਹੀਂ ਕੀਤਾ ਅੱਜ ਸੜਕਾਂ ਦੇ ਹਾਲ ਵੇਖ ਲਓ ਸਕੂਲ ਕਾਲਜਾਂ ਹਸਪਤਾਲਾਂ ਦੇ ਹਾਲ ਵੇਖ ਲਓ ਉਹੀ ਹਾਲ ਸੈਂਟਰ ਦਾ ਜਿਹੜੇ ਕੰਮ ਉਸ ਵੇਲੇ ਬਾਲ ਸਾਹਬ ਨੇ ਕਰਦੇ ਕਰਦੇ ਅੱਜ ਹਰ ਜਗ੍ਹਾ ਹੀ ਡਾਕਟਰਾਂ ਦੀ ਘਾਟ ਹੈ ਸਕੂਲਾਂ 'ਚ ਟੀਚਰਾਂ ਦੀ ਘਾਟ ਹੈ ਕਿਤਾਬਾਂ ਬੱਚਿਆਂ ਨੂੰ ਨਹੀਂ ਮਿਲ ਰਹੀਆਂ ਮਤਲਬ ਹਾਲਾਤ ਤਾਂ ਬੜੇ ਗੰਭੀਰ ਬੜੇ ਪਈ ਆ ਮਗਰ ਸਰਕਾਰ ਕਿੰਨੀ ਸਰ ਕਾਂਗਰਸ ਦੇ ਕਈ ਆਗੂ ਜਿਹੜੇ ਦਿੱਲੀ ਦੇ ਵੀ ਅਸਤੀਫਾ ਦੇ ਗਏ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਜਚਿਆ ਨਹੀਂ ਆਮ ਆਦਮੀ ਪਾਰਟੀ ਨਾਲ ਉਹਦੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਇਕੱਠ ਜੋੜ ਹੈ ਕੇਜਰੀਵਾਲ ਸਾਹਿਬ ਸਾਨੂੰ ਸਭ ਦੇ ਉਹ ਫੋਟੋਆਂ ਵੇਖੀਆਂ ਨੇ ਪਗਵਤਮਨ ਹਰਿਆਣੇ ਚ ਕਾਂਗਰਸ ਲਈ ਵੋਟਾਂ ਮੰਗ ਰਿਹਾ ਦਿੱਲੀ ਜਾ ਕੇ ਮੰਗ ਰਿਹਾ ਬੇਸਤੇ ਕੋਨੇ ਕੋਨੇ ਚ ਜਾ ਰਿਹਾ ਇੱਥੇ ਵੀ ਰਲ ਮਿਲ ਕੇ ਕੈਂਡੀਡੇਟ ਦਿੰਦੇ ਆ ਕਈ ਜਗ੍ਹਾ ਐਡੇ ਕਮਜ਼ੋਰ ਕੈਂਡੀਡੇਟ ਇਹਨਾਂ ਨੇ ਆਪਸ ਚ ਇੱਕ ਦੂਜੇ ਦੇ ਖਿਲਾਫ ਦਿੱਤੇ ਆ ਕਿ ਚਲੋ ਭਾਵੇਂ ਉਹ ਜਿੱਤ ਜੇ ਭਾਵੇਂ ਉਹ ਜਿੱਤ ਜੇ ਇਸ ਲਈ ਵੋਟ ਭਾਵੇਂ ਕਾਂਗਰਸ ਨੂੰ ਪਾ ਦਿਓ ਤਾਂ ਵੀ ਝਾੜੂ ਨੂੰ ਨਿਕਲਨੀ ਝਾੜੂ ਨੂੰ ਪਾ ਦਿਓ ਭਾਵੇਂ ਫਿਰ ਵੀ ਕਾਂਗਰਸ ਨੂੰ ਨਿਕਲੂ ਸਾਡੇ ਇੱਥੇ ਤਾਂ ਕੱਟ ਜੋੜ ਪਹਿਲਾਂ ਹੀ ਹੋ ਗਿਆ ਸੀ ਤੁਸੀਂ ਬੇਈਂਕੀ ਲਿਆ ਸਾਰੀ ਕਾਂਗਰਸ ਤੇ ਆਪ ਚ ਚਲੇਗੀ ਆਪ ਮਤਲਬ ਇੱਕੋ ਪਾਰਟੀ ਆ ਜੀ